ਬਾਪੂ ਸਾਡੇ ਬਜ਼ੁਰਗ ਬਜ਼ੁਰਗ ਬਾਈ ਜੀ, ਦੇਖੋ ਖੂੰਡਿਆਂ ਵਾਲੇ ਬਾਈ ਜੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਪੂ ਜੀ, ਕਿਵੇਂ ਚੱਲ ਰਿਹਾ ਸੰਘਰਸ਼ ਆਪਣਾ ਜਿਹੜਾ ਮੋਰਚਾ ਲੱਗਾ ਜੀ?
ਨਕਸ਼ਾ ਪੁੱਤ ਕਾਹਦਾ ਚੱਲਣ ਡਿਆ, ਆਪਣੇ ਧੀਆਂ ਪੁੱਤ ਭਰਾ ਪੁੱਤ ਧੀਆਂ ਇੱਥੇ ਰੋਲਣ ਡਏ ਆ।
ਹਾਂਜੀ।
ਉਹ ਭੈਣ ਜਦੋਂ ਬੇਵਕੂਫ ਨੂੰ ਸਮਝ ਨਹੀਂ ਆਉਂਦੀ, ਖੋਤੇ ਦੇ ਦਿਮਾਗ ਵਾਲੇ ਨੂੰ।
ਠੀਕ ਹੈ, ਠੀਕ ਆ।
ਅੱਜ ਸਕਾ ਧੀ ਪੁੱਤ ਜਿਹੜਾ ਨਾ, ਉਹ ਨਹੀਂ ਮਾਂ ਪਿਓ ਨੂੰ ਸਾਂਭਦਾ, ਤੇ ਜਿਹੜੇ ਮਾਨੀ ਦਵਾਨੀ ਤੋਂ ਇਹ ਭਾਲਦਾ, ਉਹਨਾਂ ਇਹਨੂੰ ਖੱਫਣ ਨਹੀਂ ਪਾਉਣਾ,
ਹਾਂਜੀ, ਬਿਲਕੁਲ ਜੀ, ਬਿਲਕੁਲ।
ਖੱਫਣ ਨਹੀਂ ਪਾਉਣਾ। ਮੈਂ ਕੱਲ ਵੀ ਇਹਨੂੰ ਆਖਿਆ ਸੀ, ਕੱਲ ਵੀ ਬੋਲਿਆ ਸੀ ਉਹ, ਮੈਂ ਕਿਹਾ ਤੈਨੂੰ ਖੱਫਣ ਨਹੀਂ ਪਾਉਣਾ ਲੰਡਿਆ ਬਾਂਦਰਾ ਨਾ,
ਵਾਹ ਜੀ, ਵਾਹ ਜੀ, ਵਾਹ
ਤੇ ਬੰਦੇ ਦਾ ਪੁੱਤ ਬਣ ਜਾ ਤੇ ਸਾਡਾ ਨਿਆਂ ਦੇ ਦੇ ਤੇ ਘਰ ਨੂੰ ਚਲੇ ਜਾਈਏ। ਅਸੀਂ ਉਹ ਕੌਮਾਂ ਏ, ਅਸੀਂ ਨਾ ਹਾਰੀਏ।
ਵਾਹ ਜੀ।
ਅਸੀਂ ਬਾਬਾ ਗੁਰਬਖਸ਼ ਸਿੰਘ ਦੀ ਨੌਵੀਂ ਪੀੜ੍ਹੀ ਆ। ਉਹ ਅੱਗੇ ਇਤਿਹਾਸ ਲੱਗਿਆ ਹੋਇਆ, ਜਿਹਨੇ ਕਿ ਤੀਹ ਹਜ਼ਾਰ ਫੌਜ ਦੇ ਨਾਲ, ਉਧਰੋਂ ਤੀਹ ਹਜ਼ਾਰ ਫੌਜ ਆ ਗਈ ਹਰਮੰਦਰ ਸਾਹਿਬ ਢਾਉਣ ਨੂੰ, ਸਰੋਵਰਪੁਰ ਨੂੰ, ਅਹਿਮਦ ਸ਼ਾਹ ਅਬਦਾਲੀ।
ਜੀ ਜੀ। ਹਾਂਜੀ, ਠੀਕ,
ਅਸੀਂ ਉਹਨਾਂ ਦੀ ਨੌਵੀਂ ਪੀੜ੍ਹੀ ਆ।
ਬਿਲਕੁਲ ਜੀ, ਬਿਲਕੁਲ।
ਮੇਰੇ ਭਤੀਜੇ ਦੀ ਉਦੋਂ ਅੱਖ 'ਚ ਗੋਲੀ ਵੱਜੀ ਆ, ਮੇਰੇ ਵੀ ਹੱਥ ਤੇ ਮਾੜੀ ਜਿਹੀ ਲੱਗੀ, ਮੇਰੇ ਪੁੱਤ ਦੇ ਵੀ ਇੱਥੇ ਲੱਗੀ।
ਹੂੰ।
ਸਾਡੇ ਉਹ ਮਨਜੀਤ ਸਿੰਘ ਮੇਰੀ ਮਾਸੀ ਦਾ ਪੁੱਤ, ਉਹਦੇ ਆ ਇੱਥੇ ਬੰਬ ਵੱਜਿਆ ਸੀ, ਉਹ ਮਰ ਗਿਆ।
ਵਾਹਿਗੁਰੂ।
ਹੂੰ ਇਸ ਤਰ੍ਹਾਂ ਕਰਕੇ ਅਸੀਂ ਪਹਿਲੇ ਸਿੰਘਾਸਣ ਦੀ ਜਿਹੜਾ ਆਪਾਂ ਦਿੱਲੀ, ਉਦੋਂ ਵੀ ਇੱਥੋਂ ਅੱਗੇ ਲੰਘੇ ਸਾਂ ਐਸ ਬਾਰਡਰ ਤੋਂ। ਆਵੇ ਮੇਰੇ ਕੋਲ ਉਦੋਂ ਦਾ ਵੀ ਕਾਟ ਰੱਖਿਆ ਆ ਮੈਂ ਸਾਂਭ ਕੇ, ਆਵੇ ਟੋਕਾ ਹੀ ਰੱਖਿਆ ਮੋਢੇ ਤੇ ਲਾ ਕੇ।
ਵਾਹ ਜੀ ਵਾਹ, ਵਾਹ ਜੀ। ਆ ਵੇਖੋ ਪੁਰਾਣੀਆਂ ਯਾਦਾਂ, ਯੋਧੇ। ਇਸ ਤਰ੍ਹਾਂ ਬਾਈ ਜੀ ਫੌਜਾਂ ਜਦੋਂ ਮੋਰਚੇ ਵੱਡੇ ਵੱਡੇ ਜਿੱਤ ਲੈਂਦੇ ਆ ਜੀ, ਤੇ ਆ ਪਿਛਲੀ ਬਾਪੂ ਦੀ ਯਾਦਗਾਰ ਆ ਜਦੋਂ ਪਿਛਲੀ ਵਾਰ ਖਨੌਰੀ ਬਾਰਡਰ ਤੋਂ ਦਿੱਲੀ ਪਹੁੰਚੇ ਸੀ ਜੀ।
ਇਹਦਾ ਨੈੱਟ ਤੇ ਵੀ ਉਹ ਤੁਹਾਡੀ ਆਈ, ਮੈਂ ਚਿਪ ਚਪਾ ਕੇ ਰੱਖੀ ਆ।
ਵਾਹ ਜੀ ਵਾਹ।
ਉਦੋਂ ਆਪਾਂ ਨੂੰ ਆ ਰਾਜੇ ਨੇ ਬਿਲਕੁਲ ਫੁੱਲ ਵੀ ਨਹੀਂ ਲੱਗਣ ਦਿੱਤੀ।
ਹੂੰ।
ਹੁਣ ਆ ਉਦਣ ਆਂਦੀ ਸੀ ਭਗਤ ਮਾਨ ਦੀ ਮਾਂ, ਵੇ ਵੀਰਾ ਮੈਂ ਸਿਰਾਂ ਸਿਰ ਤੋਂ ਨੰਗੀ ਆ।
ਹੂੰ। ਹੂੰ।
ਉਹ ਤੂੰ ਤਾਂ ਸਿਰ ਤੋਂ ਨੰਗੀ, ਹੁਣ ਸਾਡੀਆਂ ਨੂੰ ਤਾਂ ਨਾ ਸਿਰਾਂ ਤੋਂ ਨੰਗੀਆਂ ਕਰ।
<laughs> ਵਾਹ ਜੀ ਵਾਹ, ਬੱਲੇ, ਵਾਹ ਜੀ ਵਾਹ।
ਤੂੰ ਤਾਂ ਨੰਗੀ ਹੋਈ ਬੈਠੀ ਆ, ਸਾਨੂੰ ਤਾਂ ਨਾ ਨੰਗੀਆਂ ਕਰ।
ਬੜੀ ਤਗੜੀ ਗੱਲ ਬਾਪੂਆਂ ਨੇ, ਬਜ਼ੁਰਗਾਂ ਨੇ ਕੀਤੀ ਆ।
ਹਾਂ ਕਿ ਤੂੰ ਤੂੰ ਸਿਰਾਂ ਤੋਂ ਨੰਗੀ, ਹੁਣ ਮੈਂ ਅੱਪੜਨਾ ਹੈ ਉਹਦੇ ਕੋਲੇ। ਮੈਂ ਕਦੇ ਨਾ ਹਾਰਿਆ ਅੰਬਿਆ ਨਹੀਂ, ਮੈਂ ਮੇਰੀ ਪਚਾਸੀ ਸਾਲ ਦੀ ਉਮਰ ਆ।
ਨਹੀਂ, ਠੀਕ ਆ।
ਮੈਂ ਤਾਂ ਉਹਨੂੰ ਇਹ ਵੀ ਆਖਿਆ, ਮੈਂ ਕਿਹਾ ਮੇਰੀ ਸੁਣ ਲਾ ਗੱਲ, ਪਚਾਸੀ ਸਾਲ ਉਮਰ ਤੇਰੀ ਆ, ਪਚਾਸੀ ਮੇਰੀ ਆ, ਤੇ ਮੈਂ ਕਿਹਾ ਹੁਣ ਲੰਡਿਆ ਬਾਂਦਰ ਆ ਜਾ, ਆਪਾਂ ਦੋਵੇਂ ਵੇਖ ਲਈਏ ਕਿਉਂ ਕਿਉਂ ਮੁਲਕ ਨੂੰ ਮਰਾਉਣਾ।
ਵਾਹ ਜੀ ਵਾਹ। ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। <laughs> ਠੀਕ ਹੈ ਜੀ।
ਮੈਂ ਕਿਹਾ ਆ ਮੇਰਾ ਪਿੰਡ ਹੀ ਖਨੌਰੀ ਦੇ ਨਾਲ ਹੀ, ਫਲਾਨਾ ਮੇਰਾ ਫੋਨ ਨੰਬਰ ਹੀ, ਜਦੋਂ ਮਰਜ਼ੀ ਆ ਜਾ।
ਜੀ ਜੀ। ਵਾਹ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ ਇਦਾਂ ਹੀ ਹੈ ਜੀ।
ਇਹ ਨਹੀਂ ਕੋਈ ਲੁੱਕ ਲੁਕਾ ਵਾਲੀ ਗੱਲ ਕੋਈ ਨਹੀਂ ਹੈਗੀ। ਹੂੰ ਉਹ ਯਾਰ ਅਸੀਂ ਹੁਣ ਅਸੀਂ ਹੋਰ ਕੀ ਚਾਹੁੰਦੇ ਜੇ ਅਸੀਂ ਹੁਣ ਸ਼ਹੀਦੀਆਂ ਪਾ ਜਾਂਗੇ ਤੇ ਫਰਕ ਵੀ ਕੀ ਪੈਂਦਾ।
ਵਾਹ ਜੀ, ਬੋਲੇ ਸੋ ਨਿਹਾਲ।
ਹਾਂ ਸਰ।
ਆ ਆ ਬਾਈ ਜੀ, ਯੋਧਿਆਂ ਦੀਆਂ ਨਿਸ਼ਾਨੀਆਂ ਬਾਈ ਜੀ, ਤੁਸੀਂ ਵੇਖ ਲਓ, ਬੜੀ ਚੜ੍ਹਦੀ ਕਲਾ। ਵੇਖੋ ਬਾਪੂ ਜੀ ਨੇ ਕੀ ਆਂਦੇ ਹੁੰਦੇ, ਗਾਗਰ 'ਚ ਸਾਗਰ ਭਰਨਾ। ਬਾਪੂ ਨੇ ਇੱਕ ਗੱਲ ਕਹੀ ਆ ਵੀ ਕਹਿੰਦੀ ਮੈਂ ਸਿਰਾਂ ਤੋਂ ਨੰਗੀ ਆ, ਤੇ ਬਾਪੂ ਨੇ ਬੜੀ ਵਧੀਆ ਤਰੀਕੇ ਨਾਲ ਸਮਝਾਇਆ ਬਾਈ ਜੀ। ਚਲੋ ਤੂੰ ਤਾਂ ਚਲੋ ਜਿਹੜੀ ਹੈਗੀ ਹੈਗੀ ਆ, ਪਰ ਆ ਜਿਹੜੇ ਕਿੰਨੇ ਜੁਝਾਰੂ ਯੋਧੇ ਆ। ਕਿਉਂ ਬਾਪੂ ਬਜ਼ੁਰਗੋ, ਕਿਵੇਂ ਲੱਗੀ ਗੱਲ?
ਮੈਂ ਨਾ ਬਾਪੂ ਨੇ ਵੱਟ ਕੱਢ ਨਾਲ
ਬਹੁਤ ਵਧੀਆ ਬਾਪੂ ਜੀ ਨਾਲ ਗੱਲ ਕੀਤੀ।
ਹੈ।
ਇਹ ਬਾਪੂ ਜਿਹੜੇ ਸਾਡੇ ਇਹਦੇ ਸਾਡੇ ਕੌਮ ਦੇ ਹੀਰੇ ਆ।
ਵਾਹ ਜੀ ਵਾਹ,
ਇਹਨਾਂ ਬਜ਼ੁਰਗਾਂ ਤੋਂ ਅਸੀਂ ਸੇਧ ਲੈ ਕੇ ਲੜਨਾ।
ਬੜੀ ਤਗੜੀ ਗੱਲ ਆ ਜੀ। ਵੇਖੋ ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ।
ਇੱਕ ਥਾਪੀਆਂ ਮਾਰਦੇ ਆ, ਨਿਕਲ ਤਾਂ ਸਹੀ ਬਾਹਰ।
ਵਾਹ ਜੀ ਵਾਹ, ਵਾਹ ਜੀ, ਵੇਖੋ।
ਅਸੀਂ ਤਾਂ ਪੁੱਤ ਸਾਨੂੰ ਤਾਂ ਕੋਈ ਪਰਵਾਹ ਨਹੀਂ ਹੈਗੀ।
ਵਾਹ ਜੀ ਵਾਹ, ਬਹੁਤ ਵੇਖੋ ਕਿੱਡੇ ਹੌਸਲੇ ਬੁਲੰਦ ਆ।
ਹੂੰ ਤੇ ਤੇ ਉਹ ਮਹਾਰਾਜ ਸੱਚੇ ਪਾਤਸ਼ਾਹ ਉਹਨੇ ਮਦਦ ਕਰਨੀ ਸਾਡੀ, ਉਹਨੇ ਮਦਦ ਕਰਨੀ ਆ, ਉਹ ਵਾਹਿਗੁਰੂ ਨੇ।
ਬਿਲਕੁਲ ਜੀ ਬਿਲਕੁਲ, ਬੜੀ ਫੋਟੋ ਖਿੱਚਦੀ। ਵਾਹ ਜੀ ਵਾਹ, ਕਰੋ ਵੀਡੀਓ ਸ਼ੇਅਰ।